ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਭਣ ਆ ਬਾਈ, ਤੋਕੜ ਆ ਤੇ ਇੱਕ ਤਾਜੀ ਸੂਈ ਵੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਲੱਖੀਆ ਡਾਕਟਰ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਸੰਨਾ ਗੁਲਾਬ ਸਿੰਘ ਤੇ ਭਦੌੜ ਪੈ ਜਾਂਦਾ ਜੀ। ਇਧਰਲੇ ਪਾਸੇ ਆਪਾਂ ਨੂੰ ਵੱਡੇ ਸੰਧੂ ਪੈ ਜਾਂਦੇ ਆ।
ਮੋਬਾਈਲ ਨੰਬਰ ਬੋਲ।
62806 12633 ਡਾਕਟਰ।
ਠੀਕ ਆ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਲੂਣ ਸੂਈ ਵੀ ਆ, ਦੂਜੇ ਲਈ ਚੈੱਕ ਪਾਸ, ਤੋਕੜ ਗੱਭਣ।
ਠੀਕ ਹੈ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਆਪਣੇ 2.5 ਮਹੀਨੇ ਤੋਂ ਪਲੱਸ ਹੀ ਆ, 3 ਤੋਂ ਕੁਝ ਦਿਨ ਘੱਟਦੇ ਆ ਡਾਕਟਰ। ਆਪਣੀ ਚੈੱਕ ਕਰਵਾਈ ਵੀ ਆ, ਅਗਲਾ ਕਰਵਾ ਕੇ ਲੈ ਕੇ ਜਾਵੇ। ਪਿਓਰ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ।
ਪਿਓਰ ਪੰਜਾਬ ਵਾਲੀ ਜਰਸੀ, ਕੱਦ ਵਾਲੀ ਹੈ, ਵਜਨ ਵਾਲੀ ਆ।
ਕੱਦ ਕਾਠ ਵਾਲੀ ਤੇ ਵਜਨ ਵਾਲੀ ਆ ਡਾਕਟਰ। ਹਾਂਜੀ।
ਤੇ ਕਿੰਨਾ ਦੁੱਧ ਰੈਡੀ ਆ?
ਆਪਾਂ ਡਾਕਟਰ 8 ਲੀਟਰ ਅਗਲੇ ਮਾਲਕਾਂ ਦੇ ਘਰੋਂ ਮਿਣ ਕੇ ਲੈ ਕੇ ਆਂਦਾ। ਆਪਾਂ 7 ਮੰਨ ਕੇ ਦੇਵਾਂਗੇ। ਕੋਈ ਵੀ ਵੀਰ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ। ਕੋਈ ਡਿੱਕੇ ਵਾਲੀ ਗੱਲ ਨਹੀਂ। ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। ਵੱਡੀ ਆ, ਵਜਨ ਵਜੂਦ, ਥਣ ਲੇਵਾ ਦਿਖਾਓ ਡਾਕਟਰ ਇੱਧਰ ਦੀ ਆ।
ਨੇੜ ਤੋਂ ਚੈੱਕ ਕਰਵਾਉਣੇ।
ਕੱਲਾ ਕੱਲਾ ਥਣ ਗੁਲਾਬੀ।
ਮੈਂ ਕਹਿੰਦਾ ਕਿਆ ਬਾਤ ਆ, ਪੂਰੀ ਵਿੱਥੀ ਤੇ ਥਣ ਲੱਗਾ ਕੱਲਾ।
ਹਾਂ, ਇੱਧਰਲੇ ਪਾਸੇ ਦੀ ਵੀ ਦਿਖਾ ਦਿਓ ਲੇਵਾ।
ਚਵਾਈ ਕਿਵੇਂ ਆ?
ਡਾਕਟਰ ਹੱਥ ਵੀ ਨਾ ਲਾਵੇ ਜਿਹਨੇ ਵੀਰ ਨਾਲ ਜਾਣੀ ਆ। ਇੱਕ ਨੰਬਰ ਕੁਆਲਿਟੀ ਵਾਲੀ ਚੀਜ਼ ਆ।
ਲੇਵਾ ਕਮਾਲ।
ਮਹਾ ਲੇਵਾ ਦਿਖਾਓ ਡਾਕਟਰ, ਇਧਰੋਂ ਦਿਖਾ ਦਿਓ। ਦੇਖ ਕੱਲਾ ਕੱਲਾ
ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਫੇਸ ਦਿਖਾ ਦਿਓ।
ਬਰੀਡ ਆ, ਚਮਕ ਚਮਕ ਚੰਗੀ ਆ, ਫੇਸ ਬਹੁਤ ਚੰਗਾ।
ਫੇਸ ਦਿਖਾ ਦਿਓ ਡਾਕਟਰ, ਦੇਖੋ।
ਕਮਾਲ ਦੀ ਲੈ, ਕਿਆ ਬਾਤ ਆ, ਫੇਸ
ਵੈਰਾਈਟੀ ਆ ਇੱਕ।
ਵੈਰਾਈਟੀ ਆ, ਕੁਆਲਿਟੀ ਆ ਯਾਰ ਵੈੜ ਚ ਹਨਾ।
ਹਾਂ, ਹਾਂ, ਬਹੁਤ ਚੰਗੀ ਆ ਡਾਕਟਰ। ਕੱਦ ਕਾਠ ਕੋਈ ਐ ਨਹੀਂ ਛੋਟੀ ਮੰਨ ਕੇ ਨਾ, ਮੈਂ ਵੱਡੀ ਜਰਸੀ ਆ ਪੰਜਾਬ ਵਾਲੀ, ਵਜਨ ਵਾਲੀ ਜਰਸੀ ਆ ਡਾਕਟਰ।
ਸਹੀ ਗੱਲ ਆ ਬਾਈ।
ਹਾਂ,
ਤੇ ਦੁੱਧ ਵੀ ਮੱਝ ਵਰਗਾ ਹੀ ਹੋਊ।
ਬਿਲਕੁਲ ਗਾੜਾ ਜੀ,
ਪੂਰਾ ਗਾੜਾ ਦੁੱਧ ਆ ਬਾਈ ਕਹਿੰਦਾ।
4 7 4 8 ਫੈਟ ਆਉਂਦੀ ਆ ਡਾਕਟਰ।
ਅੱਛਾ।
ਹਾਂ, ਠੰਡੀ ਸੀਲ, ਫੇਸ ਦਿਖਾ ਦਿਓ ਕਿੰਨਾ ਚੰਗਾ ਫੇਸ ਆ ਬੱਸੀ ਦਾ।
ਬਿਊਟੀ ਚੈੱਕ ਕਰੋ ਬੈੜ ਦੀ, ਕਮਾਲ ਦੀ ਆ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਜਾਇਜ਼ ਆ ਮੁੱਲ ਡਾਕਟਰ, 52,000 ਚੋਂ ਮਾਣ ਤਾਣ ਕਰ ਦਿਆਂਗੇ।
52,000 ਰੁਪਿਆ ਮੁੱਲ ਆ ਵੀਰੇ।
ਹਾਂ, ਮਾਣ ਤਾਣ ਜ਼ਰੂਰ ਕਰ ਦਿਆਂਗੇ। ਫੇਸ, ਕੱਦ, ਠੰਡੀ ਸੀਲ, ਦੋਨਾਂ ਪਾਸੋਂ ਬਹਿ ਕੇ ਦਿਖਾ ਚੋ ਸਕਦਾ ਬੰਦਾ। ਲੇਵਾ ਦਿਖਾ ਦਿਓ, ਫਾੜੀ ਵਾਲਾ ਲੇਵਾ ਡਾਕਟਰ, ਕੱਲਾ ਕੱਲਾ।
ਕਿਆ ਬਾਤ ਹੈ, ਪੂਰੀ ਵਿੱਥੀ ਤੇ ਥਣ ਲੱਗਿਆ
ਹਾਂ, ਲੇਵੇ ਵਾਲੇ ਪਾਸੋਂ ਤਾਂ ਡਾਕਟਰ ਹੱਥ ਹੀ ਨਹੀਂ ਧਰਾਉਂਦੀ ਨਾ, ਕੱਦ ਕਾਠ ਵਾਲੇ ਪਾਸੋਂ ਕਿਸੇ ਪਾਸੋਂ ਕੋਈ ਚੱਕਰ ਵਾਲੀ ਗੱਲ ਨਹੀਂ।
ਸਹੀ ਗੱਲ।
ਹਾਂ,
ਪਲੀ ਵੀ ਆ, ਜਾਨ ਵਾਲੀ ਵਹਿੜ ਆ ਬਾਈ ਹਨਾ।
ਜਾਨ ਵਾਲੀ ਆ ਡਾਕਟਰ।
ਮੁੱਲ ਵੀ ਜਾਇਜ਼ ਆ ਵੀਰੇ।
ਹਾਂ, ਜਾਇਜ਼ ਆ ਵੀਰੇ, ਕੋਈ ਬਾਹਲਾ ਮੁੱਲ। ਹਾਂ,
ਅੱਗੇ 2 ਨੰਬਰ ਤੇ ਤੋਕੜ।
ਹਾਂ ਡਾਕਟਰ, ਇਹ ਤੋਕੜ।
ਕਿਹੜਾ ਸੂਆ ਵੀਰੇ?
ਇਹ ਦੂਜਾ ਲਾ ਲਓ, ਤੀਜਾ ਲਾ ਲਓ ਡਾਕਟਰ। ਚੰਗੀ ਆ, ਹਾਂ, ਭਾ ਬਾਤਾ ਹੈ ਜੀ?
ਚੰਗੀ ਆ ਨਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ ਡਾਕਟਰ, ਕੋਈ 2 ਮਹੀਨੇ ਲਾ ਲਓ, 5 ਲਾ ਲਓ, 7 ਲਾ ਲਓ, ਆਪਾਂ ਨਹੀਂ ਕਹਿ ਸਕਦੇ। ਆਪਾਂ ਤਾਂ ਲਿਆਂਦੀ ਆ ਬਸ।
ਠੀਕ ਆ।
ਹਾਂ, ਦੁੱਧ ਇਹਦੇ ਥੱਲੇ 4.5 ਡੱਬੇ, ਕੋਈ ਮਰਜ਼ੀ ਵੀਰ ਮਾਰ ਕੇ ਲੈ ਜੇ ਵੀਰੇ ਯਾਰ।
ਦੁੱਧ ਕਿੰਨਾ ਦੱਸਿਆ? ਠੀਕ ਆ ਬਾਈ।
ਹਾਂ, ਠੰਡੀ ਸੀਲ ਆ, ਕੋਈ ਜਿਵੇਂ ਮਰਜ਼ੀ ਚੋਈ ਚੱਲੇ, ਕੋਈ ਡਿੱਕੇ ਵਾਲਾ ਥਣ ਨਹੀਂ, ਥਣ ਲੇਵਾ ਦਿਖਾ ਦਿਓ ਹਨਾ।
ਖੋਲ ਦੇ ਬਾਈ, ਤੋਰ।
ਜਰਸੀ ਆ ਵੀ ਥੋੜਾ ਥੋੜਾ ਸਿੰਗ ਤਾਂ ਹੈਗਾ ਡਾਕਟਰ।
ਠੀਕ ਆ।
ਪਰ ਐ ਨਹੀਂ ਬੁੜੀਆਂ ਚੋਈ ਜਾਣ, ਬੱਚਾ ਚੋਈ ਜਾਵੇ, ਕੋਈ ਵੀ ਐ ਨਹੀਂ, ਹਿੱਲ ਚੱਲ ਵਾਲਾ ਤਾਂ ਕੰਮ ਹੀ ਨਹੀਂ।
ਹਿੱਲਣਾ ਤਾਂ ਹੈ ਹੀ ਨਹੀਂ।
ਨਾ ਨਾ ਜੀ ਨਾ।
ਲੈ ਬਾਈ, ਪੋਨੀ ਫੁੱਲ ਆ, ਫੇਸ ਦੇਖੋ ਬੜਾ ਪਿਆਰਾ ਵੀ, ਥੋੜੇ ਥੋੜੇ ਸਿੰਗ ਜ਼ਰੂਰ ਆ, ਦੁੱਧ ਵੀ ਚੰਗਾ ਹੈਗਾ, ਬਾਕੀ ਫੈਂਟ ਬਹੁਤ ਹੁੰਦੀ ਹੋਊ ਇਹਦੀ ਵੀ।
ਬਹੁਤ ਜ਼ਿਆਦਾ।
ਸਹੀ ਗੱਲ।
ਚੰਗੀ ਆ ਡਾਕਟਰ, ਜਿੰਨੀ ਹੈਗੀ ਆ ਬਿਲਕੁਲ ਚੰਗੀ ਆ।
ਤੇ ਮੁੱਲ ਕੀ ਇਹਦਾ ਫਿਰ?
ਮੁੱਲ ਡਾਕਟਰ ਬਸ 10,000 ਚੋਂ ਮਾਣ ਤਾਨ ਕਰ ਦਿਆਂਗੇ ਯਾਰ।
ਠੀਕ ਆ ਬਾਈ।
ਹਾਂ ਬਸ।
10,000 ਰੁਪਿਆ ਮੁੱਲ ਹੈ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ।
ਚੰਗੀ ਆ ਬਸ ਠੰਡੀ।
ਥਣ ਲੇਵਾ ਦਿਖਾ ਦਿਓ ਡਾਕਟਰ। ਇਧਰਲੇ ਪਾਸੇ ਦੀ ਪੂਰਾ ਗੁਲਾਬੀ ਗੁਲਾਬੀ ਥਣ ਆ।
ਲੈ ਕੀ ਬਾਤ।
ਹੈਨਾ? ਧਾਰ ਧੂਰ ਨੂੰ ਤਾਂ ਨਾ ਹਿੱਲੇ ਨਾ ਚਿੱਲੇ, ਗਰੰਟੀ ਆਪਣੀ। ਜਮਾ ਬਿਲਕੁਲ ਗਰੰਟੀ। ਠੰਡੀ ਜਿਵੇਂ ਮਰਜੀ, ਜਿਵੇਂ ਮਰਜੀ ਲੇਵੇ ਤੇ ਹੱਥ, ਜਿਵੇਂ ਕੋਈ ਫਾੜੀ ਆਏ ਨਹੀਂ ਗੱਲ, ਲੱਤਾਂ ਨੂੰ ਜੱਫੀਆਂ ਪਾਈ ਚੱਲ, ਕੋਈ ਡਿੱਕੀ ਵਾਲਾ ਕੰਮ ਹੀ ਨਹੀਂ ਕਿਸੇ ਨੇ।
ਸਹੀ ਆ।
ਹਾਂ।
ਅੱਗੇ ਲਾਸਟ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਪਲੂਣ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਡਾਕਟਰ।
ਤੀਜਾ ਦਿਨ।
ਹਾਂ।
ਠੀਕ ਆ ਬਈ। ਬੱਚਾ ਕੀ ਆ ਮਗਰ?
ਮਗਰ ਬੱਸੀ ਆ ਡਾਕਟਰ ਆਹ।
ਬੱਚੀ ਚੰਗੀ ਆ ਨਾ?
ਹਾਂ, ਜਰਸੀ ਜੀ ਬੱਸੀ ਆ, ਸੋਹਣੀ ਆ, ਪਿਆਰੀ ਜੀ ਬੱਚਾ ਗਾ ਨਾ। ਹਾਂ, ਠੰਡੀ ਸੀਲ ਆ, ਜਿਵੇਂ ਮਰਜੀ ਬਹਿ ਕੇ ਚੋਈ ਚਲੋ ਜੀ।
ਓਕੇ, ਕਿੰਨਾ ਕੁ ਬੌਲਾ ਫਿਰ ਹੁਣ?
ਇਹ ਹਲੇ 7 ਲੀਟਰ ਬੌਲੀ ਤਿਆਰ ਆ ਜੀ।
ਠੀਕ ਆ ਬਾਈ।
ਹਾਂ। ਬਾਹਲਾ ਨਹੀਂ, 10 10 11, 10 11 ਬਸ ਇੰਨਾ ਕੁ ਦੇਊਗੀ ਡਾਕਟਰ। ਭਾ ਲੋਟ ਆ ਜਮਾ, ਬੱਤ ਭਾਗ ਆ।
ਠੀਕ ਆ ਬਾਈ।
ਹਾਂ।
ਫੇਸ ਬੜਾ ਚੰਗਾ ਬਾਈ, ਬੱਚਾ
ਹੈ ਵਿਚਾਰੀ ਛੋਟੀ ਆ, ਕੋਈ ਬਾਹਲੀ ਨਹੀਂ, ਅਗਲਾ ਕਹਿੰਦਾ ਬਾਹਲੀ ਵੱਡੀ ਆ, ਕੋਈ ਮਗਰ ਮੁੜ ਕੇ ਆ ਕੇ ਘਰੇ ਆ ਕੇ ਕਹੀ ਜਾਵੇ ਛੋਟੀ ਆ, ਬੱਤ ਦੀ ਬੈੜ ਆ, ਛੋਟੀ ਦਰਮਿਆਨੀ ਜੀ। ਠੀਕ ਆ।
ਸਹੀ ਗੱਲ ਆ ਬਾਈ।
ਕੋਈ ਆ ਕੇ ਵੀਰ ਮੁੜ ਕੇ ਕਹੀ ਜਾਂਦਾ ਯਾਰ ਵੀ ਗੱਪ ਮਾਰ ਕੇ ਵੀਡੀਓ ਤੇ ਵੱਡੀ ਦਿਖਾਤੀ। ਹੈਨਾ?
ਸਹੀ ਗੱਲ ਆ।
ਤੇ ਐ ਨਹੀਂ ਗੱਲ ਹੈਗੀ, ਆਪਾਂ ਗੱਲ ਜਿਹੜੀ ਆ ਜੋ ਆ ਕਹਿ ਕੇ ਦੇਵਾਂਗੇ।
ਠੀਕ ਆ ਬਾਈ।
ਛੋਟੀ ਆ, ਕੋਈ ਬਾਹਲੀ ਵੱਡੀ ਨਹੀਂ ਹੈਗੀ।
ਮੁੱਲ ਕੀ ਇਹਦਾ ਫਿਰ ਜਾਇਜ਼?
ਮੁੱਲ ਡਾਕਟਰ 31,000 ਚੋਂ ਮਾਣ ਤਾਨ ਕਰ ਦਿਆਂਗੇ।
31,000 ਚੋਂ ਮਾਣ ਤਾਨ ਹੋ
ਜਿਹਨੇ ਘਰੇ ਚੋਣੀ ਆ, ਬਹੁਤ ਵਧੀਆ 10 ਲੀਟਰ ਦੁੱਧ ਦੇਈ ਜਾਣੇ ਆ।
ਚਵਾਈ ਕਿਵੇਂ?
ਮਹਾ ਬਿਲਕੁਲ ਜਿਵੇਂ ਮਰਜ਼ੀ ਕੋਈ ਆਪਦੀ ਦੋ ਟਾਈਮ ਚਾਰ ਟਾਈਮ ਚਵਾ ਕੇ ਲੈ ਕੇ ਜਾਵੇ।
ਥਣ ਵੀ ਚੰਗਾ ਲੱਗਿਆ ਹਨਾ।
ਬਹੁਤ ਵਧੀਆ, ਤੋਰ ਕੇ ਦਿਖਾ ਦੇ।
ਕੱਲਾ ਕੱਲਾ ਥਣ। ਹਾਂ। ਤੋਰਾ ਦੇਖੋ ਇੱਕ ਨੰਬਰ।
ਠੰਡੀ ਸੀਲ ਆ ਜੀ।
ਠੰਡੀ ਸੀਲ ਆ ਜੀ। ਛੋਟੇ ਭਾਅ ਚ ਹਨਾ?
ਛੋਟੇ ਭਾਅ ਚ ਜੀ, ਹਾਂ।
ਲਾਉਣੇ ਨੇ। ਮੁੱਲ ਜਮਾ ਜਾਇਜ਼ ਆ।
ਹਾਂ ਬੱਤੋ ਜੀ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ ਬਈ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਠੰਡੀ ਸੀਲ ਜਿਵੇਂ ਮਰਜ਼ੀ ਉਹ ਕਰੀ ਚਲੋ ਜੀ, ਕੋਈ ਡਿੱਕੇ ਵਾਲਾ ਕੰਮ ਹੀ ਨਹੀਂ।
ਓਕੇ ਬਈ।